ਲੁਧਿਆਣਾ ਰੇਲਵੇ ਸਟੇਸ਼ਨ ਤੋਂ 3 ਜੂਨ ਨੂੰ ਰਾਤ ਵਿਲੇ ਇੱਕ ਬੱਚੀ ਦੇ ਲਾਪਤਾ ਹੋਣ ਤੋਂ 15 ਦਿਨ ਬੀਤ ਗਏ ਨੇ ਹਾਲੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ ਜਿਸ ਨੂੰ ਲੈ ਕੇ ਪੁਲਿਸ ਨੇ ਆਪਣੇ ਨਿੱਜੀ ਖਾਤੇ ਤੋਂ 1 ਲੱਖ ਰੁਪਿਆ ਬੱਚੇ ਬਾਰੇ ਕੋਈ ਵੀ ਜਾਣਕਾਰੀ ਦੇਣ ਵਾਲੇ ਨੂੰ ਇਨਾਮ ਦੇ ਰੂਪ ਵਿੱਚ ਦੇਣ ਦਾ ਐਲਾਨ ਕੀਤਾ ਇਸ ਬੱਚੀ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਜਿਦੇ ਵਿੱਚ ਇੱਕ ਮਹਿਲਾ ਬੱਚੀ ਨੂੰ ਲਿਜਾ ਰਹੀ ਹੈ ਹਾਲਾਂਕਿ ਰੇਲਵੇ ਸਟੇਸ਼ਨ ਦੇ ਕੈਮਰੇ ਖਰਾਬ ਹੋਣ ਕਾਰਨ ਮੁਲਜ਼ਮ ਦਾ ਪਤਾ ਨਹੀਂ ਲੱਗ ਸਕਿਆ ਪਰ ਇੱਕ ਵੀਡੀਓ ਹੁਣ ਜ਼ਰੂਰ ਸਾਹਮਣੇ ਆਈ ਹੈ ਜ ਜੀ ਦੇ ਆਧਾਰ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਜੀਆਰਪੀ ਅਤੇ ਆਰਪੀਐਫ ਵੱਲੋਂ ਇਸ ਸੰਬੰਧੀ ਤਫਤੀਸ਼ ਕੀਤੀ ਜਾ ਰਹੀ ਹੈ ਜਿੱਥੇ ਪਰਿਵਾਰ ਨੇ ਕਾਹ ਉਹ ਹਲੇ ਤੱਕ ਪਰੇਸ਼ਾਨ ਨਹੀਂ ਉਹਨਾਂ ਦੀ ਬੱਚੀ ਨੂੰ ਕੌਣ ਅਤੇ ਕਿਉਂ ਚੁੱਕ ਕੇ ਲੈ ਗਿਆ ਉਥੇ ਦੂਜੀ ਪਾਸੇ ਪੁਲਿਸ ਦੇ ਹੱਥ ਖਾਲੀ ਦਿਖਾਈ ਦੇ ਰਹੇ ਨੇ ਵਿਦਿਆਲਾਾਈਵ ਲਈ ਸਰਿੰਦਰ ਸੋਨੀ ਦੀ ਰਿਪੋਰਟ ਹਾਂਜੀ ਕੀ ਨਾਮ ਹੈ ਆਪਕਾ ਚੰਨਨ ਕੁਮਾਰ ਚੰਨਨ ਜੀ ਆਪ ਜੀਆਰਪੀ ਥਾਣੇ ਮੇ ਪਹੁੰਚੇ ਹੋ ਕਿਆ ਵਜਾ ਹੈ हमारी लड़की गुम हो गई है तीस तारीख को जी, जी, कहां से आए थे मैं वैष्णो देवी से मथा टेक के आया था हुँ, हुँ. और रात को दो बजे के पाँच दस मिनट हो रहा था हुँ, हुँ. तो मैं डर के मारे नहीं गया था हुँ. कमरे वहाँ छीना छानी इधा हो जाती है इसके तरफ से नहीं गया था हुँ. तो हमारी लड़की चोरी हो गई तीस तारीख को उसके बाद जो एक वीडियो मिला था वो मेरी लड़की का वीडियो पंद्रह दिन हो गए आपको अभी बच्ची नहीं मिली पंद्रह दिन हो गए हमारी बच्ची नहीं मिले एस एच का कहना है सतीश सर का कि अभी हम पूरी कोशिश कर रहे हैं कि हमारे हाथ कोई गुलू नहीं आया एक वीडियो सामने आई वो वो क्या वीडियो वीडियो, वो वीडियो पहले तो शक के आधार पे हम लोग कह रहे थे कि हमारी बच्ची है पंद्रह दिन पहले जब वो वहाँ पे देखा गया तो शक के आधार पर थे कि हमारी बच्ची है अब वो बच्ची हमारी नहीं है नहीं आपको कैसे पता चला वीडियो क्लियर देखा वो वीडियो सर वो मोबाइल में दिखाया जा रहा था उसमें क्लियर नहीं आया बाद में फिर दूसरे साफ करके बनाए दिखाए उसमें क्लियर पता चला वो हमारी बच्ची नहीं है मतलब कपड़ों से पहचान कपड़ों से पहचान कर रहे तो वो थे हाँ वीडियो फेक चल रही हो तो अभी आप पुलिस के पास आई हो पुलिस क्या कह रही है पुलिस कह रहे हम आप, आपको हर तरफ से सहायता कर रहे हैं हमारे तो जब आप स्टेशन पे थे तब आपको पता नहीं चला था कि बच्ची आपके पास नहीं है

सतीश साहब से हमारी तो ये है पहले कि हमारी बच्चा जल्द से जल्द ढूंढ के दे दे पुलिस संजोग कर रही है आपका कर रही है जी सी सी कैमरे खंगाले गए उसमें सर कोई नहीं आया क्योंकि जो कैमरा तो जहाँ पे थे वहाँ तो वो तो चल ही नहीं रहा है तो आगे जब मेन ही नहीं आया जहाँ पे थे तो आगे कहाँ से आएगा अब मांग क्या करते हैं हमारी बच्ची मिल जाए हम यही मांग कर रहे हैं भाई जी की नाम ਮੇਰਾ ਵਿੱਕੀ ਕੁਮਾਰ ਜੀ ਕਿਹੜਾ ਇਲਾਕਾ ਹੈ ਜੀ ਇਹ ਸਾਡਾ ਜਗੀਰਪੁਰ ਕੱਕਾ ਪਿੰਡ ਵਿੱਚ ਜੀ ਕੱਕਾ ਪਿੰਡ ਕੀ ਹੋਇਆ ਕੀ ਹੈ ਜਿਵੇਂ ਹੁਣ ਸਰ ਇਹ ਮੈਂ ਆਪਣਾ 30 ਤਰੀਕ ਨੂੰ 30 ਤਰੀਕ ਮਾਰਨਿੰਗ ਨੂੰ ਵੈਸ਼ਨੋ ਦੇਵੀ ਤੋਂ ਮੱਥਾ ਟੇਕ ਕੇ ਆ ਰਹੇ ਸੀਗੇ ਤੇ ਇਹ ਸਟੇਸ਼ਨ ਤੇ 3:00 ਵਜੇ ਇੱਥੇ ਉਤਰੇ ਆ ਤੇ ਇਹ ਰਾਤ ਜਿਆਦਾ ਹੋਣ ਕਰਕੇ ਇਹ ਸਟੇਸ਼ਨ ਤੇ ਰੁਕ ਗਏ ਤੇ ਜਦੋਂ ਇਹ ਸਵੇਰੇ ਉੱਠਦੇ ਇਹਨਾਂ ਦੀ ਅੱਖ ਲੱਗ ਜਾਂਦੀ ਔੜਦੇ ਸਾਰੇ ਇਹਨਾਂ ਨੂੰ ਪਤਾ ਲੱਗਦਾ ਵੀ ਬੱਚੀ ਇਹਨਾਂ ਦੀ ਗਾਇਬ ਹੈ ਤੇ ਉਸੇ ਟਾਈਮ ਇਹ ਪੁਲਿਸ 'ਚ ਆਪਣਾ ਦਰਖਾਸਤ ਦਿੰਦੇ ਆ ਉਸੇ ਟਾਈਮ ਪੁਲਿਸ ਸਨাক্ত ਕਰਨੀ ਸ਼ੁਰੂ ਕਰ ਦਿੰਦੀ ਹੈ ਤੇ ਜਦੋਂ ਸ਼ਾਮ ਤੱਕ ਅਸ਼ਨਾਖਤ ਕਰਕੇ ਪਤਾ ਲੱਗਦਾ ਵੀ ਉਹ ਬੱਚੀ ਦੀ ਇੱਕ ਵੀਡੀਓ ਮਿਲੀ ਆ ਪਰ ਜਿਆਦਾਤਰ ਵੀਡੀਓ ਉਹੀ ਚੱਲ ਰਹੀ ਸੀਗੀ ਤੇ ਬਾਕੀ ਜਿੱਥੋਂ ਬੱਚੀ ਗਾਇਬ ਹੋਈ ਉਸ ਟੀਵੀ ਦੀ ਕੋਈ ਵੀਡੀਓ ਨਹੀਂ ਮਿਲੀ ਸੀਗੀ ਤੇ ਅੱਜ ਤੱਕ ਉਹੀ ਵੀਡੀਓ ਚੱਲ ਰਹੀ ਸੀਗੀ ਤੇ ਜਦੋਂ ਹੁਣ ਵੈਰੀਫਾਈ ਅਸੀਂ ਕੀਤਾ ਐਸ ਐਚਓ ਸਾਹਿਬ ਨੇ ਸਾਨੂੰ ਦੱਸਿਆ ਵੀ ਵੈਰੀਫਾਈ ਕਰਕੇ ਪੂਰੀ ਕਿ ਉਹ ਵੀਡੀਓ ਆਈ ਸੀ ਫੋਨ ਤੇ ਕਿਉਂਕਿ ਜਿਹੜੇ ਸਟੇਸ਼ਨ ਦੇ ਕੈਮਰੇ ਖਰਾਬ ਹੋਣ ਕਰਕੇ ਸਾਈਕਲ ਸਟੈਂਡ ਦਾ ਖਾਲੀ ਕੈਮਰਾ ਚੱਲ ਰਿਹਾ ਸੀ ਉਹ ਵੀਡੀਓ ਆਪਣਾ ਮੋਬਾਈਲ ਤੇ ਚੈੱਕ ਕਰ ਰਹੇ ਸੀ ਸੀ ਲੇਕਿਨ ਹੁਣ ਜਦੋਂ ਸਾਨੂੰ ਕਲੀਅਰ ਹੋ ਗਿਆ ਵੀ ਉਹ ਵੀਡੀਓ ਉਸ ਬੱਚੀ ਦੀ ਨਹੀਂ ਹੈਗੀ ਕਿਉਂਕਿ ਹੁਣ ਸਾਨੂੰ ਕਲੀਅਰ ਕਰਕੇ ਵੀਡੀਓ ਦਿਖਾਈ ਗਈ ਹੈ ਤੇ ਇਸ ਲਈ ਅਸੀਂ ਜਾਣਦੇ ਹਾਂ ਵੀ ਉਹ ਵੀਡੀਓ ਫੇਕ ਹੈਗੀ ਆ ਤੇ ਸਾਨੂੰ ਹਜੇ ਕੋਈ ਦਾ ਪਤਾ ਨਹੀਂ ਲੱਗਿਆ ਹੈਗਾ ਬੱਚੀ ਕਿਹਨੇ ਚੱਕੀ ਹਈ ਆ ਕਿਸ ਨੇ ਨਹੀਂ ਚੱਕੀ ਬਾਕੀ ਅਸੀਂ ਪੁਲਿਸ ਕੋ ਆ ਰਹੇ ਆ ਪੁਲਿਸਰ ਨੂੰ ਸਵੈਸ਼ਾਣ ਦੁਆਰੀ ਆ ਵੀ ਅਸੀਂ ਤੁਹਾਡੇ ਨਾਲ ਹਰ ਟਾਈਮ ਬਾਕੀ ਸਾਡੀ ਸਟੀਜ ਜੀ ਬਾਕੀ ਐਸਐਚਓ ਸਾਹਿਬ ਬਹੁਰੀ ਹੈਲਪ ਕਰ ਰਹੇ ਹਨ ਹੱਥ ਖਾਲੀ ਨਹੀਂ ਹਾਂਜੀ ਪੁਲਿਸ ਜੀ ਦੇਖੋ ਆਪਣੇ ਦਿਨ ਪਰ ਰਾਤ ਲੱਗੀ ਹੋਈ ਆ ਸਾਡੇ ਇੱਕ ਫੋਨ ਤੇ ਸਾਡਾ ਸਾਰਾ ਕੰਮ ਕਰਾ ਰਹੀ ਹੈ ਬਈ ਦੇਖੋ ਬਈ ਪੂਰੀ ਆਪਣੇ ਵੱਲੋਂ ਦੇਦਲੋ ਲੱਗੀ ਹੋਈ ਹੈ ਪੁਲਿਸ ਬਾਕੀ ਛਾਣਬਿੰਨ ਕਰ ਰਹੇ ਆ ਅਸੀਂ ਆਪਣੇ ਤੌਰ ਤੇ ਵੀ ਕਰ ਰਹੇ ਆ ਪਰ ਹਜ ਤੱਕ ਸਾਨੂੰ ਕੋਈ ਕਲੂ ਉਹਦਾ ਮਿਲਿਆ ਨਹੀਂ ਬੱਚੀ ਸਰ ਕਿਹੜੀ ਜਗ੍ਹਾ ਸਰ ਕੀ ਮਾਮਲਾ ਹੈ ਇੱਕ ਬੱਚੀ ਦੀ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ ਕਿ ਉਹਦਾ ਜਿਹੜੀ ਵੀਡੀਓ ਸਾਹਮਣੇ ਆ ਗਈ ਹੈ ਤਾਂ ਜਲਦ ਪਛਾਣ ਹੋ ਜਾਊਗੀ ਬੱਚੀ ਇਹ ਦੇੰਤ 36 ਨੂੰ ਇੱਕ ਇਹਦਾ ਮਾਪਿਆਂ ਦੇ ਬਿਆਨ ਅਨੁਸਾਰ 4 ਵਜੇ ਇੱਕ ਬੱਚੀ ਅਗਵਾ ਕੀਤੀ ਗਈ ਹੈ ਉਮਰ 7 ਮਹੀਨਾ ਖੁਸ਼ੀ ਪਟੇਲ ਇਹਨਾਂ ਦੇ ਬਾਰਸ ਜਿਹੜੇ ਐ ਕਾਕਾ ਪਿੰਡ ਥਾਣਾ ਮਿਹਰਬਾਨ ਲੁਧਿਆਣਾ ਦੇ ਰਹਿਣ ਵਾਲੇ ਨੇ ਇਹਦੇ ਸਬੰਧ ਵਿੱਚ ਜਿਹੜੀ ਇਹਨਾਂ ਨੂੰ ਸਾਰੀਆਂ ਸੀਸੀਟੀਵੀ ਫੁਟੇਜ ਦਿਖਾਈਆਂ ਗਈਆਂ ਪਰ ਕੋਈ ਵੀ ਐਜਾ ਵਿਅਕਤੀ ਨਹੀਂ ਜਿਹੜਾ ਇਹਨਾਂ ਦੀ ਬੱਚੀ ਕਿਸੇ ਸਿਚੀ ਚੱਕੇ ਕੋਲ ਲਿਆਂਦਾ ਹੋਇਆ ਨਜ਼ਰ ਨਹੀਂ ਆਇਆ ਤੇ ਬਾਕੀ ਸਾਰੇ ਜੀਆਰਪੀ ਚ ਸਾਰੇ ਪੰਜਾਬ ਦੇ ਚੈਨਲਾਂ ਨੂੰ ਤੇ ਹੋਰ ਵੀ ਅਦਰ ਸਟੇਟਾਂ ਜਿਹੜੇ ਹਥਿਆਰ ਲਾਏਗੇ ਆ ਤੇ ਇਹ ਇਹ ਤੋਂ ਇਹ ਆਪਸ਼ਨਾਂ ਨੇ 1 ਲੱਖ ਰੁਪਈਆ ਇਨਾਮ ਵੀ ਇਹਦੇ ਸਬੰਧ ਚ ਆਪਣੇ ਨਿੱਜੀ ਖਾਤੇ ਚੋਂ ਦੇਣ ਲਈ ਕਿਹਾ ਵਾ 1 ਲੱਖ ਰੁਪਈਆ ਕੋਈ ਬੱਚੀ ਨੂੰ ਦੱਸਣ ਵਾਲਾ ਨੇ 1 ਲੱਖ ਰੁਪਈਆ ਇਨਾਮ ਜੀ ਮਲਾਜ਼ਮ ਦੇਣਗੇ ਆਪਣੇ ਜੀ ਸਿਕਿਉਰਟੀ ਤੇ ਵੀ ਸਵਾਲ ਚੁੱਕੇ ਗਏ ਨੇ ਕੈਮਰੇ ਬੰਦ ਨੇ ਅਸ ਕੀ ਉਤੀ ਦਾ ਸਵਾਲ ਚੁੱਕੀ ਜੀ ਸਰ ਕੈਮਰੇ ਜਿਹੜੇ ਉਹ ਰੇਲਵੇ ਵਿਭਾਗ ਦਾ ਕੰਮ ਹੈ ਅਸੀਂ ਤਾਂ ਪੁਲਿਸ ਨੇ ਆਪਣੀ ਸਟੇਸ਼ਨ ਤੇ ਡਿਊਟੀ ਕਰਨੀ ਹੈ ਤੇ ਗੇਟ ਤੇ ਬੰਦੇ ਹੋਣ ਇਹਦਾ ਘੁੰਮ ਫਿਰ ਕੇ ਉਹ ਡਿਊਟੀ ਕਰਦੇ ਜੀ ਲੱਗਦਾ ਸਰ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ ਇਹਦੇ ਕਰਕੇ ਜਿਹੜੇ ਕੈਮਰੇ ਬੰਦ ਸੀ ਹਾਂ ਇੱਕ ਸ਼ਸ਼ਟੇ ਕਰਕੇ ਹੀ ਬੰਦ ਨੇ ਕੈਮਰੇ ਜੀ ਤਾਂ ਹੁਣ ਸਰ ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾ ਰਹੀ ਹੈ ਇੱਕ ਜਿਹੜੀ ਸਰ ਵੀਡੀਓ ਚੱਲ ਰਹੀ ਹੈ ਵੀਡੀਓ ਚ ਕੀ ਹੈ ਜੀ ਇਹ ਵੀਡੀਓ ਜਿਹੜੀ ਉਹ ਉਹਨਾਂ ਦੱਸਾਵੇ ਜਿਹੜੀ ਔਰਤ ਹੈ ਵੀ ਇੱਕ ਬੱਚਾ ਚੁੱਕੀ ਜਾਂਦੀ ਹੈ ਤੇ ਇਹ ਜਿਹੜੀ ਇਹਨਾਂ ਦੇ ਮਾਪਿਆਂ ਨੂੰ ਦਿਖਾਈ ਗਈ ਔਰਤ ਉਹ ਜਿਹੜਾ ਬੱਚਾ ਇਹਨਾਂ ਦਾ ਨਹੀਂ ਹੈ ਉਹ ਜਾਮਨੀ ਸੂਟ ਦੀ ਇੱਕ ਔਰਤ ਚੱਕੀ ਜਾਂਦੀ ਬੱਚਾ ਉਹ ਇਹਨਾਂ ਦਾ ਨਹੀਂ ਹੈ ਉਹ ਜਿਹੜੀ ਔਰਤ ਸਟੇਸ਼ਨ ਦੇ ਸੀਸੀਟੀਵੀ ਫੁਟੇਜ ਦੇਖੀ ਗਈ ਉਹ ਔਰਤ ਇਹ ਤੋਂ ਪਹਿਲਾਂ ਹੀ ਉਹ ਪੌੜੀਆਂ ਚੜ੍ਹ ਕੇ ਬੱਚਾ ਉਹ ਕੋ ਪਹਿਲਾਂ ਹੀ ਹੈ ਉਹ ਪਿਛਲੀਆਂ ਵੀ ਉਹਦੀਆਂ 2 ਤੋਂ 5 ਵਜੇ ਤੱਕ ਕਿੱਧਰੋਂ ਆਈ ਕਿੱਧਰ ਨੂੰ ਗਈ ਉਹ ਸਟੇਸ਼ਨ ਦੀ ਉਹਦੀ ਵੀਡੀਓ ਲਈ ਗਈ ਉਹ ਸਟੇਸ਼ਨ ਉੱਥੋਂ ਨਹੀਂ ਬੱਚਾ ਵੀਡੀਓ ਹੈ ਜਾਂ ਨਹੀਂ ਉਹ ਵੀਡੀਓ ਜਿਹੜੀ ਉਹ ਫਿਰ ਵੀਡੀਓ ਦਾ ਉਹ ਵੀਡੀਓ ਉਹ ਨਹੀਂ ਹੈ ਉਹ ਇਹਨਾਂ ਦੇ ਮਾਪਿਆਂ ਤੋਂ ਲਿਖਾ ਕੇ ਲਿਆ ਹੋਇਆ ਵੀ ਉਹ ਜਿਹੜੀ ਔਰਤ ਬੱਚਾ ਚੁੱਕੀ ਜਾਂਦੀ ਉਹ ਬੱਚਾ ਸਾਡਾ ਨਹੀਂ ਹੈ ਤੇ ਹੁਣ ਮਤਲਬ ਉਹ ਸ਼ੱਕ ਦੇ ਆਧਾਰ ਤੇ ਵੀਡੀਓ ਸੀ ਉਹ ਸ਼ੱਕ ਦੇ ਆਧਾਰ ਤੇ ਹੀ ਵੀ ਹਾਂ ਜਿਹੜੇ ਉਹਨਾਂ ਮੈਂ ਬੱਚਾ ਦਾ ਹੁਰੀਆ ਮਿਲਦਾ ਸੀਗਾ ਜੀ ਪਰ ਉਹਨੇ ਜੋ ਡੰਗਾਈ 'ਚ ਦੇਖਿਆ ਗਿਆ ਉਹ ਔਰਤ ਕਿੱਥੋਂ ਬੱਚਾ ਲੈ ਕੇ ਆਈ ਹੈ ਪਿਛੇ ਉਹ ਤਿੰਨ ਪਲੇਟਫਾਰਮ ਤੋਂ ਵੀ ਆਂਦੀ ਹੈ ਉਹ ਇਹਨਾਂ ਨੂੰ ਦਿਖਾਈ ਗਈ ਵੀ ਇਹ ਇਹਨਾਂ ਦਾ ਬੱਚਾ ਉਹ ਨਹੀਂ ਹੈ ਕਿ ਲੱਗਦਾ 15 ਦਿਨ ਹੋ ਚਲੇ ਐ ਕਿਸ ਤਰੀਕੇ ਦੀ ਕਾਰਵਾਈ ਕਿਵੇਂ ਦੀ ਨਜ਼ਰ ਆਉਂਦੀ ਹੈ ਅਬ ਸਾਰੇ ਸ਼ਹਿਰ ਦੇ ਸੀਸੀਟੀਵੀ ਫੁਟੇਜ ਜਿਹੜੀ ਹੈ ਪੁਲਿਸ ਲੈਣ ਉਹ ਚੈੱਕ ਕੀਤੀ ਗਈ ਉਹਦੇ ਬਾਰੇ ਕੋਈ ਸਾਰਾਗ ਨਹੀਂ ਹਜੇ ਤੱਕ ਬੱਚੇ ਬਾਰੇ ਲੱਗਿਆ ਜੀ ਉਹ ਸ਼ਹਿਰ ਦੇ ਵੀ ਦੇਖੇ ਸਾਰੇ ਤੇ ਜਿਹੜੇ ਉਸ ਰੂਟ ਤੇ ਸੀਸੀਟੀਵੀ ਦੇਖੇ ਉਹ ਵੀ ਦੇਖੇ ਨਹੀਂ ਅਲੰਚਰ ਵੀ ਜਾਰੀ ਕੀਤਾ ਗਿਆ ਜੇ ਕਿਸੇ ਨੂੰ ਲੱਭ ਜੇ ਜਿੰਮੇ ਤੋਂ ਲੱਖ ਰੁਪਏ ਦਾ ਨਾਮ ਕਿਹਾ ਕੋਈ ਨੰਬਰ ਵੀ ਜਾਰੀ ਕੀਤਾ ਨੰਬਰ ਤਾਂ ਇਹ 4 ਨੰਬਰ ਲਿਖਿਆ ਹੋਇਆ ਹੈ ਮੋਬਾਈਲ ਨੰਬਰ ਲਿਖਿਆ ਹੋਇਆ ਹੈ ਇੱਕ ਤਾਂ ਮੇਰਾ ਹੀ ਹੈ 9463001080 ਹੈ ਜੀ ਲੋਕਾਂ ਨੂੰ ਕੀ ਅਪੀਲ ਹੈ ਜਿਹੜੇ ਦੇਖ ਲੈਣੇ ਕਬ ਅਸੀਂ ਆਪਣੇ ਸਾਰੇ ਜੀਆਰਪੀ ਨੇ ਆਪਣੇ ਵਟਸਐਪ ਸਟੇਟਸ ਲਾਇਆ ਹੋਇਆ ਹੈ ਬਾਈ ਇਹ ਬੱਚੀ ਨੂੰ ਅਫਸਰਾਂ ਨੇ ਕਿਹਾ ਵੀ ਹਰ ਇੱਕ ਜਿਹੜਾ ਮੁਲਾਜ਼ਮ ਹੈ ਜੀਆਰਪੀ ਦਾ ਸਾਰੇ ਪੰਜਾਬ ਚ ਆਪਣੇ ਮੋਬਾਈਲ ਤੇ ਸਟੇਟਸ ਲਗਾਵੇ ਇਹ ਬੱਚੀ ਬਾਰੇ ਹਾਂ ਹਾਂ ਵੀ ਉਹ ਉਹਨਾਂ ਦੇ ਸੰਬੰਧੀਆਂ ਨੂੰ ਤੇ ਪਤਾ ਲੱਗੇ ਵੀ ਬੱਚੀ ਇਹਦਾ ਗਵਾਚੀ ਹੈ ਕੋਈ ਪਤਾ ਲੱਗ ਸਕੀ ਸਾਰੇ ਪੰਜਾਬ ਚ ਜਿਹੜੇ ਮੁਲਾਜ਼ਮਾਂ ਨੇ ਜੀਆਰਪੀ ਮੁਲਾਜ਼ਮਾਂ ਨੇ ਸਾਰੇ ਪੰਜਾਬ ਦੇ ਰੇਲਵੇ ਪੁਲਿਸ ਮੁਲਾਜ਼ਮਾਂ ਨੇ ਆਪਣੇ ਜਿਹੜਾ ਮੋਬਾਈਲ ਫੋਨ ਦਾ ਸਟੇਟਸ ਬੱਚੀ ਦੇ ਸਬੰਧ ਵਿੱਚ ਲਗਾਇਆ ਹੋਇਆ ਜੀ ਠੀਕ ਹੈ